ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ-ਬਹੁਤ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਆਪਣੇ ਪ੍ਰੋਗਰਾਮ ਦੇ ਵਿੱਚ ਬਹੁਤ ਸਾਰੇ ਕਮੈਂਟਸ ਜਿਹੜੇ ਆ ਉਹ ਪੰਜ ਮੈਂਬਰੀ ਕਮੇਟੀ ਨੂੰ ਲੈ ਕੇ ਜਿਹੜੇ ਆ ਸਵਾਲ ਆਉਂਦੇ ਆ, ਲੋਕ ਪੁੱਛਦੇ ਆ, ਕਿਉਂਕਿ ਪਿਛਲੇ ਦਿਨੀ ਜਦੋਂ ਤੁਸੀਂ ਟਿੱਪਣੀ ਕਰ ਰਹੇ ਸੀਗੇ ਤੇ ਤੁਸੀਂ ਦੱਸਿਆ ਸੀਗਾ ਕਿ ਪੰਜ ਮੈਂਬਰੀ ਕਮੇਟੀ ਦਾ ਜਿਹੜਾ ਭਰਤੀ ਪ੍ਰਕਿਰਿਆ ਉਹ ਮੱਠੀ ਇਸ ਕਰਕੇ ਪੈ ਗਈ ਕਿਉਂਕਿ punjab ਦੇ ਵਿੱਚ ਵਾਢੀਆਂ ਦਾ ਜਿਹੜਾ ਸੀਜ਼ਨ ਚੱਲ ਰਿਹਾ, ਕਣਕਾਂ ਦੀ ਕਟਾਈ ਚੱਲ ਰਹੀ ਆ। ਤੇ ਹੁਣ ਸਾਡੇ ਦਰਸ਼ਕ ਜਿਹੜੇ ਦੂਰ ਦੂਰ ਵਿਦੇਸ਼ਾਂ 'ਚ ਬੈਠੇ ਆ ਜਾਂ punjab ਦੇ ਵੱਖ-ਵੱਖ ਹਿੱਸਿਆਂ 'ਚ ਬੈਠੇ ਆ, ਉਹ ਇਹ ਜਾਣਨਾ ਚਾਹੁੰਦੇ ਆ ਵੀ ਵਾਢੀਆਂ ਲਗਭਗ ਮੁਕੰਮਲ ਹੋ ਗਈਆਂ, ਦਾਣੇ ਸਾਂਭ ਲਏ ਗਏ ਆ, ਤੇ ਕੀ ਭਰਤੀ ਪ੍ਰਕਿਰਿਆ ਜਿਹੜੀ ਆ ਇਹ ਜੰਗੀ ਪੱਧਰ ਤੇ ਪਹਿਲਾਂ ਵਾਂਗੂ ਸ਼ੁਰੂ ਹੋ ਗਈ, ਕਿਉਂਕਿ ਦੋ ਜੂਨ ਜਿਹੜੀ ਆ ਉਹ ਵੀ ਹੌਲੀ-ਹੌਲੀ ਲਾਗੇ ਆ ਰਹੀ ਆ। ਡੱਲਾ ਸਾਹਿਬ, ਦੂਸਰਾ ਅਹਿਮ ਸਵਾਲ ਇਹ ਹੈ ਵੀ ਕੱਲ ਸਪੈਸ਼ਲ ਸੈਸ਼ਨ ਸੱਦਿਆ ਗਿਆ ਵਿਧਾਨ ਸਭਾ ਦੇ ਵਿੱਚ ਪਾਣੀਆਂ ਦੇ ਮੁੱਦੇ ਨੂੰ ਲੈ ਕੇ। ਹੁਣ akali dal ਵੱਲੋਂ ਉੱਥੇ ਮਨਪ੍ਰੀਤ ਅਯਾਲੀ ਜਿਹੜੇ ਆ ਉਹ ਮੁੱਖ ਭੂਮਿਕਾ ਦੇ ਵਿੱਚ ਨਜ਼ਰ ਆਉਣਗੇ। ਜਦੋਂ ਪਹਿਲਾਂ ਸਰਵ ਪਾਰਟੀ ਮੀਟਿੰਗ ਹੋਈ ਸੀ, ਆਲ ਪਾਰਟੀ ਮੀਟਿੰਗ ਮੁੱਖ ਮੰਤਰੀ ਮਾਨ ਨੇ ਸੱਦੀ ਸੀਗੀ, ਤਾਂ ਉਸ ਵਕਤ akali dal ਦੀ ਨੁਮਾਇੰਦਗੀ ਡਾਕਟਰ ਦਲਜੀਤ ਚੀਮਾ ਤੇ ਬਲਵਿੰਦਰ ਸਿੰਘ ਭੂੰਦੜ ਨੇ ਕੀਤੀ ਸੀ। ਪਰ ਹੁਣ ਗੱਲ ਜਿਹੜੀ ਆ ਇਹ ਵਿਧਾਨ ਸਭਾ ਪਰਿਸਰ ਦੀ ਆ, ਵਿਧਾਨ ਸਭਾ ਦੇ ਵਿੱਚ ਗੱਲ ਹੋਣੀ ਆ ਤੇ ਉੱਥੇ ਚੁਣਿਆ ਨੁਮਾਇੰਦਾ ਹੀ ਜਾ ਸਕਦਾ। ਹੁਣ ਮਨਪ੍ਰੀਤ ਅਯਾਲੀ ਜਿਹੜੇ ਆ ਉਹ akali dal ਦੀ ਨੁਮਾਇੰਦਗੀ ਕਰਦੇ ਆ, ਪਰ ਦੂਸਰੇ ਪਾਸੇ ਬੀਬੀ ਗਨੀਵ ਮਜੀਠੀਆ ਵੀ ਨੇ ਤੇ ਉਧਰ ਸੁਖਵਿੰਦਰ ਕੁਮਾਰ ਸੁੱਖੀ ਵੀ ਨੇ, ਉਹ ਤਾਂ ਫਿਲਹਾਲ ਜਿਹੜੇ ਆ ਉਹ ਪਾਰਟੀ ਦੇ ਨਾਲ ਨਹੀਂ ਆ। ਇਹਦੇ ਉੱਤੇ ਵੀ ਤੁਹਾਡੀ ਟਿੱਪਣੀ ਚਾਹਾਂਗੇ ਵੀ ਮਨਪ੍ਰੀਤ ਅਯਾਲੀ ਹੁਣ ਉੱਥੇ akali dal ਦਾ ਪੱਖ ਰੱਖਣਗੇ ਜਾਂ ਜਿੱਦਾਂ bhagwant mann ਦੱਸਦੇ ਰਹੇ ਆ ਵੀ ਪਹਿਲੀਆਂ ਸਰਕਾਰਾਂ ਵੇਲੇ ਤੇ ਕੋਈ ਪੁੱਛਦਾ ਹੀ ਨਹੀਂ ਸੀ, ਜਦੋਂ ਦਿਲ ਕਰਦਾ ਸੀ ਡੈਮ ਦੇ ਗੇਟ ਜਿਹੜੇ ਆ ਖੋਲ ਦਿੱਤੇ ਜਾਂਦੇ ਸੀ। ਤੇ ਤੀਸਰੀ ਅਹਿਮ ਖਬਰ ਵੀ ਬੀਬੀਐਮਬੀ ਨਾਲ ਡੱਲਾ ਸਾਹਿਬ ਜੁੜੀ ਹੋਈ ਹੈ ਵੀ ਕੱਲ ਸ਼ਨੀਚਰਵਾਰ ਨੂੰ ਜਦੋਂ ਮੀਟਿੰਗ ਹੋਣੀ ਸੀ ਬੀਬੀਐਮਬੀ ਦੀ, ਤਾਂ punjab ਦੇ ਜਿਹੜੇ ਅਫਸਰ ਜਿਨ੍ਹਾਂ ਨੇ ਉੱਥੇ ਹਾਜ਼ਰੀ ਲਵਾਉਣੀ ਸੀ, punjab ਦਾ ਪੱਖ ਰੱਖਣਾ ਸੀ, ਉਹ ਗੈਰ ਹਾਜ਼ਰ ਰਹੇ ਤੇ ਉਹਨਾਂ ਨੇ ਹਵਾਲਾ ਇਹੋ ਦਿੱਤਾ ਵੀ ਸੋਮਵਾਰ ਨੂੰ ਜਿਹੜਾ punjab ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਹੋਣਾ ਉਹ ਤੋਂ ਬਾਅਦ ਵੇਖਾਂਗੇ। ਤੇ ਸ਼ੁਰੂ ਕਰਦੇ ਹਾਂ ਡੱਲਾ ਸਾਹਿਬ ਆਪਾਂ ਸਿਲਸਿਲਾ ਜਿਹੜਾ ਪਹਿਲਾਂ ਭਰਤੀ ਤੋਂ, ਕਿਉਂਕਿ ਦਰਸ਼ਕਾਂ ਦੇ ਸਵਾਲ ਹੈ, ਤੇ ਫਿਰ ਪਾਣੀਆਂ ਦੇ ਮੁੱਦੇ ਤੇ।
ਦੇਖੋ, ਜਿਹੜਾ ਤੁਸੀਂ ਭਰਤੀ ਦਾ ਸਵਾਲ ਕੀਤਾ ਹੈ, shiromani akali dal ਦੀ ਜਿਹੜੀ ਭਰਤੀ ਹੈ ਪੰਜ ਮੈਂਬਰੀ ਕਮੇਟੀ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਬਾਅਦ, ਉਹ ਜਦੋਂ ਕਣਕ ਦੀ ਵਾਢੀ ਦਾ ਸੀਜ਼ਨ ਚੱਲ ਰਿਹਾ ਤੇ ਇਹ ਭਰਤੀ ਬੰਦ ਨਹੀਂ ਹੋਈ। ਪਿੰਡ-ਪਿੰਡ ਲੋਕ akali dal ਦੇ ਦਫ਼ਤਰ ਤੋਂ ਭਰਤੀ ਦੀਆਂ ਪਰਚੀਆਂ ਮੰਗਾ ਰਹੇ ਨੇ। ਔਰ ਜਿਹੜੀ ਵੱਡੀ ਗੱਲ ਹੈ, ਜਿਹੜੀ ਭਰਤੀ ਹੈ ਉਹ ਵਾਪਸ ਆਉਣੀ ਸ਼ੁਰੂ ਹੋ ਗਈ।
ਭਰਤੀ ਬਹੁਤ ਵੱਡੇ ਪੱਧਰ ਤੇ ਹੋਈ ਹੈ। ਬਾਈ ਤੇਈ ਲੱਖ, ਚੌਵੀ ਲੱਖ ਤੋਂ ਵੀ ਜ਼ਿਆਦਾ ਪਰਚੀਆਂ ਨੇ ਜਿਹੜੀਆਂ ਉਹ ਜਾ ਚੁੱਕੀਆਂ ਨੇ, ਔਰ ਹਲੇ ਹੋਰ ਕਿੰਨੀਆਂ ਭਰਤੀਆਂ ਜਾ ਚੁੱਕੀਆਂ ਨੇ ਪਰਚੀਆਂ, ਇਹਦਾ ਅੰਕੜਾ ਆਉਣਾ ਹੈ। ਮੇਰੇ ਅਨੁਮਾਨਾਂ ਦੇ ਮੁਤਾਬਕ ਜਿਹੜੀ ਅਠਾਰਾਂ ਜੂਨ ਤੱਕ ਭਰਤੀ ਹੋਣੀ ਹੈ, ਅਠਾਰਾਂ ਮਾਰਚ ਤੋਂ ਸ਼ੁਰੂ ਹੋਈ ਸੀ, ਅਠਾਰਾਂ ਜੂਨ ਤੱਕ ਮੈਨੂੰ ਲੱਗਦਾ ਭਰਤੀ ਹੋਣੀ ਹੈ, ਔਰ ਇਹ ਭਰਤੀ shiromani akali dal sukhbir singh badal ਧੜੇ ਦੀ ਭਰਤੀ ਨਾਲੋਂ ਜ਼ਿਆਦਾ ਹੋ ਜਾਏਗੀ, ਮੈਨੂੰ ਇਸ ਤਰ੍ਹਾਂ ਦੇ ਅਨੁਮਾਨ ਨੇ। ਇਹ ਭਰਤੀ ਅਗਰ ਚਾਲੀ ਲੱਖ ਵੀ ਭਰਤੀ ਦੀਆਂ ਪਰਚੀਆਂ ਜਾਂਦੀਆਂ ਨੇ ਤੇ ਅਗਰ ਉਹਨਾਂ ਦੇ ਵਿੱਚੋਂ ਤੀਹ ਲੱਖ ਪਰਚੀਆਂ ਵੀ ਵਾਪਸ ਆ ਗਈਆਂ ਤਾਂ ਵੀ ਇਹ ਭਰਤੀ ਬਹੁਤ ਵੱਡੀ ਮੰਨੀ ਜਾਣੀ ਹੈ।
ਅੱਛਾ ਡੱਲਾ ਸਾਹਿਬ, ਇੱਥੇ ਇੱਕ ਗੱਲ ਦਾ ਦੱਸਿਓ ਵੀ ਜੇ ਚਾਲੀ ਲੱਖ ਪਰਚੀਆਂ ਜਾਂਦੀਆਂ ਤੇ ਫਿਰ ਤੀਹ ਲੱਖ ਦਾ ਤੁਹਾਨੂੰ ਡਾਊਟ ਕਿਉਂ ਲੱਗਦਾ? ਇਹ ਵੀ ਮਾੜਾ ਜਿਹਾ ਕਲੀਅਰ ਕਰ ਦਿਓ, ਫਿਰ ਇਹ ਵੀ ਸਵਾਲ ਆਊਗਾ।
ਨਹੀਂ, ਦੇਖੋ, ਜਦੋਂ ਭਰਤੀਆਂ ਚਲੀਆਂ ਜਾਂਦੀਆਂ ਨੇ ਉਹਨਾਂ ਦਾ ਕਿੰਨਾ ਪਰਸੈਂਟ ਵਾਪਸ ਮੁੜਦਾ ਹੈ ਭਰਤੀਆਂ ਦੇ ਲਈ? ਦੇਖੋ, ਜਦੋਂ ਜਿਹੜਾ ਕਣਕ ਦੀ ਵਾਢੀ ਦਾ ਸੀਜ਼ਨ ਹੈ, ਇਹਦੇ ਦਰਮਿਆਨ ਪਿੰਡਾਂ 'ਚ ਬਹੁਤ ਸਾਰੇ ਲੋਕ ਭਰਤੀ ਦੇ ਲਈ ਪਰਚੀਆਂ ਲੈ ਕੇ ਗਏ ਨੇ, ਜੋ ਜਾਣਕਾਰੀ ਹੈ। ਵੱਡੀਆਂ ਮੀਟਿੰਗਾਂ ਭਰਤੀ ਦੀਆਂ ਨਹੀਂ ਹੋਈਆਂ, ਲੇਕਿਨ ਦਸ ਤਰੀਕ ਨੂੰ ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕ ਤਰੀਕੇ ਦਾ ਰੋਸ ਵਿਖਾਵਾ ਵੱਡਾ, ਜਿਹੜਾ ਟਕਰਾਅ ਫਤਿਹਗੜ੍ਹ ਸਾਹਿਬ ਹੋਇਆ ਸੀ ਜਦੋਂ ਮੀਟਿੰਗ ਹਾਲ ਨਹੀਂ ਮਿਲਿਆ, ਪੰਜ ਮੈਂਬਰੀ ਕਮੇਟੀ ਦੇ ਦੋ ਮੈਂਬਰਾਂ ਨੇ ਜਿਹੜੀ ਮੀਟਿੰਗ ਕਰਨੀ ਸੀ। ਦਸ ਤਰੀਕ ਤੋਂ ਬਾਅਦ ਹਲਕਾ ਪੱਧਰ ਤੇ ਹਲਕਾ ਪੱਧਰ ਤੇ ਵੀ ਜਿਹੜੀ ਭਰਤੀ ਹੈ ਉਹ ਹੋਣੀ ਹੈ। ਔਰ ਜਦੋਂ ਦਸ ਤਰੀਕ ਤੋਂ ਲੈ ਕੇ, ਹਜੇ ਅਸੀਂ ਮਈ ਦੇ ਵਿੱਚ ਆ, ਜਦੋਂ ਦਸ ਮਈ ਤੋਂ ਲੈ ਕੇ ਅਠਾਰਾਂ ਜੂਨ ਤੱਕ ਭਰਤੀ ਹੋਣੀ ਹੈ, ਇਹ ਸਵਾ ਮਹੀਨੇ ਦੇ ਵਿੱਚ ਵੀ ਮੈਨੂੰ ਲੱਗਦਾ ਹੈ ਪੰਦਰਾਂ ਵੀਹ ਲੱਖ ਤੱਕ ਭਰਤੀ ਹੋਰ ਚਲੀ ਜਾਣੀ ਹੈ। ਮੈਂ ਗੱਲ ਕਰ ਰਿਹਾ ਜਿਹੜੀਆਂ ਹੁਣ ਤੱਕ ਭਰਤੀਆਂ ਜਾ ਚੁੱਕੀਆਂ ਨੇ, ਲਗਭਗ ਮੈਨੂੰ ਲੱਗਦਾ ਚੌਵੀ ਪੱਚੀ ਲੱਖ ਤੋਂ ਤੀਹ ਲੱਖ ਦੇ ਵਿੱਚ ਭਰਤੀਆਂ ਜਾ ਚੁੱਕੀਆਂ ਨੇ। ਔਰ ਜਿਹੜੀ ਅਗਲੇ ਦਸ ਮਈ ਤੋਂ ਲੈ ਕੇ ਅਠਾਰਾਂ ਜੂਨ ਤੱਕ ਭਰਤੀ ਹੋਣੀ ਹੈ, ਉਹ ਵੀ ਮੈਨੂੰ ਲੱਗਦਾ ਵੀਹ ਲੱਖ ਭਰਤੀਆਂ ਜਾਣਗੀਆਂ। ਸੋ ਜੇ ਪੰਜਾਹ ਪਚਵੰਜਾ ਲੱਖ ਭਰਤੀਆਂ ਚਲੀਆਂ ਜਾਂਦੀਆਂ ਨੇ ਅਠਾਰਾਂ ਜੂਨ ਤੱਕ, ਫੇਰ ਤਾਂ ਉਹ ਭਰਤੀ ਦਾ ਅੰਕੜਾ ਬਹੁਤ ਵੱਡਾ ਹੋ ਜਾਣਾ ਹੈ। ਮੈਂ ਇਹ ਕਹਿ ਰਿਹਾ ਕਿ ਹੁਣ ਤੱਕ ਮੇਰੇ ਅੰਦਾਜ਼ੇ ਮੁਤਾਬਕ, ਅਨੁਮਾਨਾਂ ਮੁਤਾਬਕ ਤੀਹ ਲੱਖ ਤੱਕ ਵੀ ਅਗਰ ਭਰਤੀ ਗਈ ਹੈ ਤੇ ਉਹਦਾ ਵੱਡਾ ਹਿੱਸਾ ਮੁੜੂਗਾ। ਔਰ ਅਗਰ ਚਾਲੀ ਲੱਖ ਭਰਤੀ ਜਾਂਦੀ ਹੈ ਤੇ ਮੈਂ ਇਹ ਮੰਨ ਰਿਹਾ ਕਿ ਚਾਲੀ ਲੱਖ ਦੇ ਵਿੱਚੋਂ ਅਗਰ ਤੀਹ ਲੱਖ ਭਰਤੀ ਵੀ ਮੁੜ ਆਈ, ਦੇਖੋ ਚਾਲੀ ਲੱਖ ਦੇ ਵਿੱਚੋਂ ਚਾਲੀ ਲੱਖ ਵੀ ਮੁੜ ਸਕਦੀ ਹੈ, ਪੈਂਤੀ ਲੱਖ ਵੀ ਮੁੜ ਸਕਦੀ ਹੈ। ਮੈਂ ਅਨੁਮਾਨ ਦੇ ਰਿਹਾ ਕਿਉਂਕਿ ਅਸਲੀ ਅੰਕੜੇ ਤਾਂ ਜਦੋਂ ਮੁਕੰਮਲ ਹੋਣਗੇ ਫੇਰ ਪਤਾ ਲੱਗਣਾ ਹੈ। ਇਹਦੇ ਤੋਂ ਸਾਨੂੰ ਅੰਦਾਜ਼ਾ ਇਹ ਲੱਗਦਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਜਿਹੜੀ shiromani akali dal ਪੰਜ ਮੈਂਬਰੀ ਕਮੇਟੀ ਭਰਤੀ ਕਰ ਰਿਹਾ ਹੈ, ਇਸ ਭਰਤੀ ਪ੍ਰਤੀ ਰੁਝਾਨ ਬਹੁਤ ਵੱਡਾ ਹੈ। ਔਰ ਤੁਸੀਂ ਵੇਖੋ, ਇੱਕ ਬਹੁਤ ਭਰੋਸੇਯੋਗ ਸੂਤਰਾਂ ਤੋਂ ਇਹ ਪਤਾ ਲੱਗਿਆ ਕਿ ਲੋਕ akali dal ਦੇ ਦਫ਼ਤਰ ਭਰਤੀ ਕਰਨ ਤੋਂ ਬਾਅਦ, ਪਰਚੀਆਂ ਭਰਨ ਤੋਂ ਬਾਅਦ ਆਪ ਵੀ ਦੇਣ ਆਉਣ ਲੱਗ ਗਏ।
ਸੋ ਇੱਕ ਬੀਬੀ ਦੀ ਤਸਵੀਰ ਆਈ ਸੀ ਮਨਪ੍ਰੀਤ ਇਆਲੀ ਨਾਲ, ਜਿਹੜੇ ਖੁਦ ਬੜੀ ਦੂਰੋਂ ਆਪ ਚੱਲ ਕੇ ਗਏ, ਜਿਹੜੀ ਉਹਨਾਂ ਨੇ ਭਰਤੀ ਕੀਤੀ ਉਹ ਕਾਪੀ ਦੇਣ। ਇਹਦੇ ਤੋਂ ਅਸੀਂ ਇਹ ਅੰਦਾਜ਼ਾ ਲਾਉਂਦੇ ਹਾਂ ਕਿ ਲੋਕਾਂ 'ਚ ਉਤਸ਼ਾਹ ਬਹੁਤ ਹੈ ਇਸ ਭਰਤੀ ਦੇ ਲਈ। ਔਰ ਇਹ ਭਰਤੀ, ਕਿਉਂਕਿ shiromani akali dal ਨੇ ਪੱਚੀ, ਛੱਬੀ, ਸਤਾਈ ਲੱਖ ਤੋਂ ਵੱਧ ਭਰਤੀ ਦਾ ਦਾਅਵਾ ਨਹੀਂ ਕੀਤਾ, ਜਿਹੜਾ sukhbir badal ਦਾ ਧੜਾ ਹੈ। ਸੋ ਜਿਹੜੀ ਪੰਜ ਮੈਂਬਰੀ ਕਮੇਟੀ ਹੈ, ਅਗਰ ਉਹ sukhbir badal ਦੇ ਧੜੇ ਨਾਲੋਂ ਵੀ ਵੱਧ ਭਰਤੀ ਕਰ ਲੈਂਦੀ ਹੈ ਤੇ ਫਿਰ ਇਹ ਆਪਣੇ ਆਪ ਦੇ ਵਿੱਚ ਇੱਕ ਮੁਕਾਬਲੇ ਦੀ ਸਥਿਤੀ punjab ਦੀ ਸਿਆਸਤ ਦੇ ਵਿੱਚ ਬਣਨੀ ਹੈ। ਕਿਉਂਕਿ ਪੰਜ ਮੈਂਬਰੀ ਕਮੇਟੀ ਬਾਰੇ ਇਹ ਕਿਹਾ ਜਾਂਦਾ ਸੀ ਕਿ ਇਹਨਾਂ ਕੋਲੇ ਕੋਈ ਸਾਧਨ ਨਹੀਂ, ਕੋਈ ਸੰਗਠਨ ਨਹੀਂ, ਪਰ ਪੰਜ ਮੈਂਬਰੀ ਕਮੇਟੀ ਦੇ ਨਾਲ ਸਿੱਖ ਸੰਗਤ ਹੈ। ਪੰਜ ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਚੋਂ ਸੱਤ ਮੈਂਬਰੀ ਕਮੇਟੀ ਤੋਂ ਬਣ ਗਈ। ਸੋ ਇਸ ਕਰਕੇ ਪੰਜ ਮੈਂਬਰੀ ਕਮੇਟੀ ਦੇ ਪ੍ਰਤੀ ਆਪ ਮੁਹਾਰੇ ਲੋਕਾਂ 'ਚ ਪਿਆਰ ਵੀ ਹੈ, ਸਤਿਕਾਰ ਵੀ ਹੈ। ਔਰ ਬਿਨਾਂ ਸਾਧਨਾਂ ਦੇ ਕੋਈ ਸੰਗਠਨ ਨਹੀਂ ਸੀ ਪੰਜ ਮੈਂਬਰੀ ਕਮੇਟੀ ਕੋਲੇ, ਲੇਕਿਨ shiromani akali dal ਦੇ ਦੂਸਰੇ ਧੜੇ ਦੇ ਵੀ ਬਹੁਤ ਸਾਰੇ ਜਿਹੜੇ ਜ਼ਮੀਨ ਤੇ ਗਰਾਊਂਡ ਤੇ ਕੰਮ ਕਰਨ ਵਾਲੇ ਵਲੰਟੀਅਰ ਨੇ, ਵਰਕਰ ਨੇ, ਲੀਡਰ ਨੇ, ਉਹ ਵੀ ਭਰਤੀ ਕਰ ਰਹੇ ਨੇ। ਸੋ ਭਰਤੀ ਇਹ ਨਹੀਂ ਵੀ ਕੋਈ shiromani akali dal ਦਾ ਸਥਾਪਿਤ ਲੀਡਰ ਹੀ ਕਰ ਸਕਦਾ ਹੈ। ਬਹੁਤ ਸਾਰੇ ਆਮ ਲੋਕ ਪਿੰਡਾਂ 'ਚੋਂ ਭਰਤੀ ਲਈ ਅੱਗੇ ਆਏ ਹੋਏ ਨੇ ਔਰ ਸ਼ਹਿਰਾਂ 'ਚ ਵੀ ਭਰਤੀ ਹੋ ਰਹੀ ਹੈ ਸੰਦੀਪ ਜੀ, ਇਕੱਲੇ ਪਿੰਡਾਂ 'ਚ ਨਹੀਂ, ਸ਼ਹਿਰਾਂ 'ਚ ਵੀ ਭਰਤੀ ਹੋ ਰਹੀ ਹੈ। ਸੋ ਮੈਂ ਇਸ ਕਰਕੇ ਇਹ ਅਨੁਮਾਨ ਤੇ ਪਹੁੰਚਿਆ ਕਿ ਅਗਰ ਤੀਹ ਲੱਖ ਵੀ ਭਰਤੀ ਹੋ ਜਾਂਦੀ ਹੈ, ਤੀਹ ਲੱਖ ਤੋਂ ਵੱਧ, ਇਹਦਾ ਮਤਲਬ ਹੈ sukhbir badal ਦੇ ਧੜੇ ਨਾਲੋਂ ਇਹ ਭਰਤੀ ਵੱਡੀ ਹੋ ਜਾਣੀ ਹੈ। ਔਰ ਸਿਆਸਤ ਦੇ ਵਿੱਚ ਜਿੱਤ ਜਿੱਤ ਹੁੰਦੀ ਹੈ, ਨੈਤਿਕ ਜਿੱਤ। ਉਹ ਭਾਵੇਂ ਕਹਿੰਦੇ ਨੇ ਨਾ ਕ੍ਰਿਕਟ ਮੈਚ ਭਾਵੇਂ ਤੁਸੀਂ ਇੱਕ ਰਨ ਨਾਲ ਜਿੱਤੇ ਹੋਵੋ, ਹਾਕੀ ਦੇ ਮੈਦਾਨ 'ਚ ਭਾਵੇਂ ਇੱਕ ਗੋਲ ਨਾਲ ਜਿੱਤੇ ਹੋਵੋ। ਸੋ ਜੇ ਤੁਸੀਂ ਭਰਤੀ 'ਚ ਵੀ ਹੋ, ਭਾਵੇਂ ਮੈਂ ਕਹਿੰਦਾ ਇੱਕ ਵੋਟ ਵੱਧ ਪਈ ਹੋਵੇ, ਹਾਰ ਜਿੱਤ ਦਾ ਫੈਸਲਾ ਹੋ ਜਾਂਦਾ ਹੈ। ਔਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਇੱਕ ਵੋਟ ਕਰਕੇ ਡਿੱਗ ਗਈ ਸੀ, ਸਾਡੇ ਸਾਰਿਆਂ ਦੇ ਸਾਹਮਣੇ ਹੈ। ਅਟਲ ਬਿਹਾਰੀ ਵਾਜਪਾਈ ਨੇ ਸਿਧਾਂਤ ਦੀ ਗੱਲ ਕੀਤੀ, ਉਹ ਕਹਿੰਦੇ ਮੈਂ ਇੱਕ ਐਮਪੀ ਖਰੀਦਣਾ ਨਹੀਂ, ਭਾਵੇਂ ਮੇਰੀ ਸਰਕਾਰ ਡਿੱਗ ਜੇ। ਉਹ ਅਟਲ ਬਿਹਾਰੀ ਵਾਜਪਾਈ ਇੱਕ ਮਰਿਆਦਾ ਤੇ ਸਿਆਸਤ ਕਰਨ ਵਾਲੇ ਲੀਡਰ ਸੀ, ਇੱਕ ਵੋਟ ਕਰਕੇ ਸਰਕਾਰ ਡਿੱਗੀ ਸੀ।
ਮੇਰਾ ਖਿਆਲ ਤੇਰਾਂ ਦਿਨ ਡੱਲਾ ਸਾਹਿਬ ਉਹ ਸਰਕਾਰ।
ਹਾਂ, ਸੋ ਇਸ ਕਰਕੇ ਤੇਰਾਂ ਦਿਨਾਂ ਬਾਅਦ ਵੀ ਉਹਨਾਂ ਦੀ ਸਰਕਾਰ ਡਿੱਗੀ ਸੀ। ਹਾਂ, ਸੋ ਇਸ ਕਰਕੇ ਮੇਰੇ ਕਹਿਣ ਦਾ ਮਤਲਬ ਸੀ, ਜਦੋਂ ਅਸੀਂ ਮੁਕਾਬਲੇ ਦੀ ਸਿਆਸਤ ਦੇਖ ਰਹੇ ਹਾਂ, ਪੰਜ ਮੈਂਬਰੀ ਕਮੇਟੀ ਇੱਕ ਅਸੂਲਾਂ ਤੇ ਖੜੇ ਹੋਣ ਦਾ ਦਾਅਵਾ ਕਰ ਰਹੀ ਹੈ। ਦੂਸਰਾ shiromani akali dal ਦਾ ਧੜਾ ਹੈ, ਉਹ ਵੀ ਆਪਣੇ ਆਪ ਨੂੰ ਅਸੂਲਾਂ ਤੇ ਖੜੇ ਹੋਣ ਦਾ ਦਾਅਵਾ ਕਰਦਾ ਹੈ ਤੇ ਉਹ ਵੀ ਕਹਿ ਰਹੇ ਨੇ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਤੇ ਉਹ ਕਹਿੰਦੇ ਅਸੀਂ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਕ ਹੀ ਭਰਤੀ ਕੀਤੀ ਹੈ। ਸੋ ਇਹ ਪੰਜ ਮੈਂਬਰੀ ਕਮੇਟੀ ਦੀ ਭਰਤੀ ਦਾ ਅੰਕੜਾ ਅਗਰ ਵੱਡਾ ਹੁੰਦਾ ਹੈ ਤੇ ਉਹ ਇੱਕ ਨੈਤਿਕ ਵਿਕਟਰੀ ਮੈਂ ਕਹਿ ਰਿਹਾ ਸੀ, ਮੇਰੇ ਕਹਿਣ ਦਾ ਉਦੋਂ ਮਤਲਬ ਇਹ ਸੀ। ਸੋ ਇਸ ਕਰਕੇ ਇਹ ਇੱਕ ਬਹੁਤ ਵੱਡੀ ਭਰਤੀ ਦੇ ਰੂਪ ਦੇ ਵਿੱਚ ਗੱਲ ਦੇਖੀ ਜਾਏਗੀ। ਔਰ ਆਪਾਂ ਕੱਲ੍ਹ ਜਾਂ ਪਰਸੋਂ ਦੇ ਪ੍ਰੋਗਰਾਮ 'ਚ ਸੰਦੀਪ ਜੀ, ਕੱਲ੍ਹ ਜਾਂ ਪਰਸੋਂ ਦੇ ਪ੍ਰੋਗਰਾਮਾਂ 'ਚ ਪੰਜ ਮੈਂਬਰੀ ਕਮੇਟੀ ਦੀ ਭਰਤੀ ਨੂੰ ਲੈ ਕੇ ਬਹੁਤ ਖਾਸ ਜਾਣਕਾਰੀਆਂ ਮੈਂ ਇਕੱਠੀਆਂ ਕੀਤੀਆਂ ਨੇ ਔਰ ਆਪਾਂ ਬਹੁਤ ਵੱਡਾ ਖੁਲਾਸਾ ਕਰਾਂਗੇ। ਬਹੁਤ ਸਾਰੇ ਲੋਕਾਂ ਦੇ ਮਨ 'ਚ ਜਿਹੜਾ ਇਹ ਸਵਾਲ ਹੈ ਨਾ ਕਿ ਇਸ ਭਰਤੀ ਤੋਂ ਬਾਅਦ ਕੀ ਬਣੇਗਾ, ਮੈਂ ਤੁਹਾਨੂੰ ਸਪਸ਼ਟ ਦੱਸਾਂਗਾ ਅਗਲੇ ਇੱਕ ਤੇ ਦੋ ਦਿਨਾਂ ਦੇ ਵਿੱਚ ਕਿ ਪੰਜ ਮੈਂਬਰੀ ਕਮੇਟੀ ਦੀ ਇਸ ਭਰਤੀ ਦੇ ਮੁਕੰਮਲ ਹੋਣ ਤੋਂ ਬਾਅਦ ਕੜੀ ਦਰ ਕੜੀ ਵਾਪਰਨਗੀਆਂ ਘਟਨਾਵਾਂ ਕਿਸ ਤਰ੍ਹਾਂ। ਇਹ ਇਹ ਆਪਾਂ ਆਪਣੀ ਸੂਝ-ਬੂਝ ਨਾਲ ਗੱਲ ਨੂੰ ਅੱਗੇ ਵਧਾਵਾਂਗੇ ਅਗਲੇ ਇੱਕ ਦੋ ਦਿਨਾਂ ਦੇ ਵਿੱਚ, ਪਰ ਭਰਤੀ ਦੇ ਪ੍ਰਤੀ ਉਤਸ਼ਾਹ ਹੈ ਸੰਦੀਪ ਜੀ।
ਹੁਣ ਡੱਲਾ ਸਾਹਿਬ, ਆਪਾਂ ਗੱਲ ਕਰਦੇ ਹਾਂ, ਕੱਲ ਨੂੰ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸੱਦਿਆ ਗਿਆ, ਇੱਕ ਸੌ ਸਤਾਰਾਂ ਵਿਧਾਇਕ ਉੱਥੇ ਹਾਜ਼ਰ ਹੋਣਗੇ, ਚਰਚਾ ਹੋਏਗੀ ਪਾਣੀਆਂ ਦੇ ਮੁੱਦੇ ਦੇ ਉੱਤੇ, ਬੀਬੀਐਮਬੀ ਨੂੰ ਲੈ ਕੇ। ਪਰ ਸਵਾਲ ਇੱਥੇ ਇਹ ਵੀ ਖੜਾ ਹੁੰਦਾ ਵੀ ਸ਼ਨੀਵਾਰ ਨੂੰ ਜਦੋਂ ਨਾਇਬ ਸਿੰਘ ਸੈਣੀ, ਮੁੱਖ ਮੰਤਰੀ Haryana, ਆਲ ਪਾਰਟੀ ਮੀਟਿੰਗ ਸੱਦਦੇ ਆ, ਉੱਥੇ ਵੀ ਇਹੀ ਪਾਰਟੀਆਂ ਨੇ, ਉੱਥੇ ਵੀ ਕਾਂਗਰਸ ਹੈ, ਉੱਥੇ ਵੀ ਆਮ ਆਦਮੀ ਪਾਰਟੀ ਹੈ, ਉੱਥੇ ਵੀ ਭਾਜਪਾ, ਇਹਨਾਂ ਦੇ ਨੁਮਾਇੰਦੇ ਵੀ ਉੱਥੇ ਇਕੱਠੇ ਹੋ ਜਾਂਦੇ ਆ। ਤੇ ਉੱਥੇ ਜਿੱਥੇ ਇਹੀ ਪਾਰਟੀਆਂ ਦੇ ਲੀਡਰ ਪੰਜਾਬ ਦੇ ਵਿੱਚ ਇਹ ਕਹਿੰਦੇ ਆ ਵੀ ਕੇਂਦਰ ਸਰਕਾਰ ਵਾਇਆ Haryana ਸਾਡੇ ਨਾਲ ਧੱਕਾ ਕਰ ਰਹੀ ਹੈ, ਤੇ ਉੱਥੇ ਇਹਨਾਂ ਪਾਰਟੀਆਂ ਦੇ ਨੁਮਾਇੰਦੇ ਕਹਿੰਦੇ ਆ ਵੀ ਪੰਜਾਬ ਦੇ ਮੁੱਖ ਮੰਤਰੀ bhagwant mann ਪਾਣੀਆਂ ਤੇ ਸਿਆਸਤ ਕਰ ਰਹੇ ਆ। ਫਿਰ ਕੇਂਦਰ ਦੀ ਡੱਲਾ ਸਾਹਿਬ ਡਾਇਰੈਕਸ਼ਨ ਆਉਂਦੀ ਆ ਵੀ ਬੀਬੀਐਮਬੀ ਦੀ ਇੱਕ ਮੀਟਿੰਗ ਸੱਦੀ ਜਾਵੇ, ਤੇ ਪੰਜਾਬ ਦੇ ਅਧਿਕਾਰੀ ਜਿਹੜੇ ਆ ਉਹ ਆਪਣੀ ਹਾਜ਼ਰੀ ਨਹੀਂ ਲਵਾਉਂਦੇ, ਉਹ ਹਵਾਲਾ ਦਿੰਦੇ ਆ ਵੀ ਕਹਿੰਦੇ ਸੋਮਵਾਰ ਨੂੰ ਜਿਹੜਾ ਸਪੈਸ਼ਲ ਸੈਸ਼ਨ ਹੈ ਉਹ ਤੋਂ ਬਾਅਦ ਹਾਜ਼ਰੀ ਲਵਾਵਾਂਗੇ। ਇਹ ਹੁਣ ਸਿਆਸਤ ਕਿੱਧਰ ਨੂੰ ਜਾ ਰਹੀ ਹੈ? ਲੀਡਰ ਉਹੀ, ਪਾਰਟੀਆਂ ਉਹੀ, ਮੁੱਦਾ ਉਹੀ।
ਦੇਖੋ, ਇਹ ਸਿਆਸਤ ਬੜੀ ਦਿਲਚਸਪ ਹੈ। ਮੈਂ ਤੁਹਾਡੇ ਸਾਰੇ ਸਵਾਲ ਦਾ ਜਵਾਬ ਬੜੀ ਤੇਜ਼ੀ ਨਾਲ ਦੇਣ ਦੀ ਕੋਸ਼ਿਸ਼ ਕਰਦਾ। ਤੁਸੀਂ ਵੇਖੋ, ਇਹ ਸਿਆਸਤ ਬੜੀ ਦਿਲਚਸਪ ਹੈ। ਪੰਜਾਬ 'ਚ ਜਦੋਂ ਆਲ ਪਾਰਟੀ ਮੀਟਿੰਗ ਹੋਈ ਤੇ sukhbir singh badal ਨੇ ਟਵੀਟ ਕੀਤਾ ਸੋਸ਼ਲ ਮੀਡੀਆ ਤੇ ਕਿ ਅਸੀਂ ਬਲਵਿੰਦਰ ਸਿੰਘ ਭੂੰਦੜ ਹੋਣਾਂ ਨੂੰ ਔਰ ਡਾਕਟਰ ਦਲਜੀਤ ਸਿੰਘ ਚੀਮਾ ਹੋਣਾਂ ਨੂੰ ਡਿਪਿਊਟ ਕਰਦੇ ਹਾਂ ਕਿ shiromani akali dal ਵੱਲੋਂ ਉਹ ਪੰਜਾਬ ਦੇ ਪਾਣੀਆਂ ਤੇ ਆਪਣਾ ਪੱਖ ਰੱਖਣ। ਆਲ ਪਾਰਟੀ ਮੀਟਿੰਗ 'ਚ ਰਾਜਾ ਵੜਿੰਗ ਕਾਂਗਰਸ ਪਾਰਟੀ ਦੇ ਪ੍ਰਧਾਨ ਨੇ, ਉਹ ਆਪ ਨਹੀਂ ਗਏ, ਉਹ ਰਾਣਾ ਕੇਪੀ ਜੀ ਦੀ ਡਿਊਟੀ ਲਾਉਂਦੇ ਨੇ, ਹਾਲਾਂਕਿ ਉਹ ਵੀ ਬੜੇ ਸੀਨੀਅਰ ਲੀਡਰ ਨੇ, ਔਰ ਉਹ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੀ ਦੀ ਡਿਊਟੀ ਲਾਉਂਦੇ ਨੇ। ਸੋ sukhbir badal ਇਸ ਮੀਟਿੰਗ 'ਚ ਆਪ ਕਿਉਂ ਨਹੀਂ ਗਏ, ਇਹ ਸਵਾਲ ਲਗਾਤਾਰ ਬਰਕਰਾਰ ਹੈ। ਰਾਜਾ ਵੜਿੰਗ ਖੁਦ ਕਿਉਂ ਨਹੀਂ ਗਏ, ਉਹ ਪ੍ਰਤਾਪ ਬਾਜਵਾ ਨੂੰ ਲੈ ਕੇ ਜਾਂਦੇ। ਚਲੋ, ਇਹ ਸਵਾਲ ਨੇ ਜਿਨ੍ਹਾਂ ਦਾ ਹੱਲ ਲੋਕਾਂ ਦੇ ਜ਼ਿਹਨ 'ਚ ਪਿਆ, ਲੋਕਾਂ ਦੇ ਦਿਮਾਗ 'ਚ ਇਹਨਾਂ ਸਵਾਲਾਂ ਦਾ ਹੱਲ ਬੜੀ ਬਖੂਬੀ ਪਿਆ। ਹੁਣ ਇੱਥੇ ਧਰਮ ਸੰਕਟ ਇੱਕ akali dal ਲਈ ਵੀ ਹੈ। ਤੁਸੀਂ ਵੇਖੋ, akali dal ਨੇ ਆਲ ਪਾਰਟੀ ਮੀਟਿੰਗ 'ਚ ਤਾਂ ਬਲਵਿੰਦਰ ਸਿੰਘ ਭੂੰਦੜ ਔਰ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਭੇਜਤਾ, ਪਰ ਕੀ sukhbir badal ਹੁਣ ਟਵੀਟ ਕਰਕੇ ਇਹ ਦੱਸਣਗੇ ਵੀ ਮਨਪ੍ਰੀਤ ਇਆਲੀ ਨੂੰ ਉਹਨਾਂ ਨੇ ਕਿਹੜਾ ਏਜੰਡਾ ਦਿੱਤਾ ਹੈ? ਕਿਉਂਕਿ ਮਨਪ੍ਰੀਤ ਇਆਲੀ ਵਿਧਾਨ ਸਭਾ ਦੇ ਵਿੱਚ shiromani akali dal ਦੇ ਲੈਜਿਸਲੇਟਿਵ ਪਾਰਟੀ ਦੇ ਲੀਡਰ ਨੇ, akali dal ਦੇ ਵਿਧਾਇਕ ਦਲ ਦੇ ਲੀਡਰ ਨੇ ਮਨਪ੍ਰੀਤ ਇਆਲੀ। ਜਿਵੇਂ ਤੁਸੀਂ ਡਾਕਟਰ ਸੁਖਵਿੰਦਰ ਸੁੱਖੀ ਦੀ ਗੱਲ ਕੀਤੀ, ਉਹਨਾਂ ਨੇ ਤਾਂ ਪਹਿਲਾਂ ਅਸਤੀਫਾ ਦਿੱਤਾ। ਬੀਬੀ ਗਨੀਵ ਕੌਰ ਮਜੀਠੀਆ ਉਹ ਪਹਿਲੀ ਵਾਰ ਦੇ ਐਮਐਲਏ ਨੇ, ਮਨਪ੍ਰੀਤ ਇਆਲੀ ਤੀਜੀ ਵਾਰ ਪੰਜਾਬ ਦੀ ਵਿਧਾਨ ਸਭਾ 'ਚ ਗਏ ਨੇ ਔਰ ਲੀਡਰ ਨੇ ਉਹ ਲੈਜਿਸਲੇਟਿਵ ਪਾਰਟੀ ਦੇ। ਹੁਣ ਕੀ sukhbir singh badal, ਭਾਵੇਂ ਮਨਪ੍ਰੀਤ ਇਆਲੀ ਪੰਜ ਮੈਂਬਰੀ ਕਮੇਟੀ ਦਾ ਹਿੱਸਾ ਨੇ, ਪਰ ਜਦੋਂ ਮਨਪ੍ਰੀਤ ਇਆਲੀ ਨੇ ਪਿਛਲੇ ਵਿਧਾਨ ਸਭਾ ਸੈਸ਼ਨ 'ਚ ਇਹ ਗੱਲ ਚੱਕੀ ਕਿ ਅਗਰ shiromani akali dal ਨੇ ਦੋ ਦਸੰਬਰ ਦੇ ਹੁਕਮਨਾਮੇ ਤੋਂ ਬਾਅਦ ਪੰਜ ਮੈਂਬਰੀ, ਸੱਤ ਮੈਂਬਰੀ ਕਮੇਟੀ ਦੀ ਦੇ ਅਗਵਾਈ 'ਚ ਭਰਤੀ ਨੂੰ ਅੱਗੇ ਵਧਾਇਆ ਹੁੰਦਾ ਤੇ akali dal ਬਹੁਤ ਤਕੜਾ ਹੋ ਸਕਦਾ ਸੀ। ਜਦੋਂ ਉਹਨਾਂ ਨੇ ਇਸ ਗੱਲ ਦਾ ਵਿਧਾਨ ਸਭਾ 'ਚ ਵੀ ਵਿਰੋਧ ਕੀਤਾ ਕਿ ਜਿਸ ਤਰ੍ਹਾਂ ਨਾਲ ਜਥੇਦਾਰ ਸਾਹਿਬਾਨਾਂ ਨੂੰ ਹਟਾਇਆ ਗਿਆ ਉਹ ਠੀਕ ਨਹੀਂ ਹੈ, ਔਰ ਜਿਸ ਤਰ੍ਹਾਂ ਨਾਲ ਮਨਪ੍ਰੀਤ ਇਆਲੀ ਨੇ ਜਥੇਦਾਰ kuldeep singh gargaj ਨੂੰ ਅਠਾਰਾਂ ਮਾਰਚ ਦੀ ਮੀਟਿੰਗ ਦੇ ਵਿੱਚ ਸਾਫ਼ ਕਹਿਤਾ, ਜਦੋਂ ਜਥੇਦਾਰ giani kuldeep singh gargaj ਨੇ ਏਕਤਾ ਦਾ ਸੱਦਾ ਦਿੱਤਾ ਮਨਪ੍ਰੀਤ ਇਆਲੀ ਔਰ ਬਾਕੀ ਕਮੇਟੀ ਮੈਂਬਰਾਂ ਨੂੰ, ਤੇ ਮਨਪ੍ਰੀਤ ਇਆਲੀ ਬਾਅਦ ਦੇ ਵਿੱਚ ਬੋਲ ਰਹੇ ਸੀ ਪੱਤਰਕਾਰਾਂ ਨਾਲ, ਉਹ ਕਹਿੰਦੇ ਸਿਰਫ ਇੱਕ ਵਿਅਕਤੀ ਕਰਕੇ ਏਕਤਾ ਨਹੀਂ ਹੋ ਰਹੀ। ਮਨਪ੍ਰੀਤ ਇਆਲੀ ਜਿਸ ਇੱਕ ਵਿਅਕਤੀ ਦਾ ਨਾਂ ਲੈ ਰਹੇ ਸੀ, ਉਹਨਾਂ ਨੇ ਆਪਣੇ ਮੂੰਹੋਂ ਨਹੀਂ ਕਿਹਾ, ਪਰ ਮੰਨਿਆ ਇਹੀ ਜਾ ਰਿਹਾ ਸੀ ਕਿ ਮਨਪ੍ਰੀਤ ਇਆਲੀ sukhbir badal ਦੀ ਗੱਲ ਕਰ ਰਹੇ ਸੀ। ਹੁਣ ਗੱਲ ਇਹ ਹੈ ਕਿ ਮਨਪ੍ਰੀਤ ਇਆਲੀ akali dal ਦੇ ਵਿਧਾਇਕ ਦਲ ਦੇ ਲੀਡਰ ਨੇ। ਜਿਹਦਾ ਵਿਧਾਨ ਸਭਾ ਦਾ ਸੈਸ਼ਨ ਹੈ ਉਹਦੇ ਵਿੱਚ ਨਾ ਤਾਂ ਮਨਪ੍ਰੀਤ, ਉਹਦੇ ਵਿੱਚ ਨਾ ਤਾਂ sukhbir badal ਜਾ ਸਕਦੇ ਨੇ। ਹਾਂ, ਬੀਬੀ ਹਰਸਿਮਰਤ ਕੌਰ ਬਾਦਲ ਜਾਣਾ ਚਾਹਣ ਉਹ ਜਾ ਸਕਦੇ ਨੇ ਬਤੌਰ ਮੈਂਬਰ ਪਾਰਲੀਮੈਂਟ। ਹੁਣ ਕੀ ਬੀਬੀ ਹਰਸਿਮਰਤ ਕੌਰ ਬਾਦਲ ਇਸ ਸੈਸ਼ਨ 'ਚ ਜਾਣਗੇ ਵਿਧਾਨ ਸਭਾ ਦੇ? ਅਗਰ ਤਾਂ ਬੀਬੀ ਹਰਸਿਮਰਤ ਕੌਰ ਬਾਦਲ ਜਾਣਗੇ ਫਿਰ ਉਹਨਾਂ ਦੀ ਭੂਮਿਕਾ ਕੀ ਹੁੰਦੀ ਹੈ ਉਹ ਇੱਕ ਵੱਖਰੀ ਹੈ। ਕੀ ਉਹ ਵਿਧਾਨ ਸਭਾ ਸੈਸ਼ਨ ਦੇ ਅੰਦਰ ਜਾਂ ਬਾਹਰ akali dal ਦਾ ਸਟੈਂਡ ਅੱਗੇ ਰੱਖਣਗੇ, ਅਗਰ ਉਹਨਾਂ ਨੂੰ ਬੋਲਣ ਦਾ ਮੌਕਾ ਦਿੱਤਾ ਜਾਂਦਾ ਤਾਂ? ਦੂਸਰਾ, ਹਜੇ ਤੱਕ ਇਹ ਸਾਫ਼ ਨਹੀਂ ਹੋਇਆ ਵੀ ਕੀ ਮਨਪ੍ਰੀਤ ਬਾਦਲ ਨੂੰ ਕੋਈ ਹਦਾਇਤ ਕੀਤੀ, ਮਨਪ੍ਰੀਤ ਇਆਲੀ ਨੂੰ ਕੋਈ ਹਦਾਇਤ ਕੀਤੀ ਗਈ ਹੈ ਕਿ ਮਨਪ੍ਰੀਤ ਇਆਲੀ ਜੀ shiromani akali dal ਦਾ ਸਟੈਂਡ ਇਹ ਹੈ ਵਿਧਾਨ ਸਭਾ 'ਚ। ਹੁਣ ਅਗਰ sukhbir singh badal ਮਨਪ੍ਰੀਤ ਇਆਲੀ ਨੂੰ ਕੋਈ ਡਾਇਰੈਕਸ਼ਨ ਦਿੰਦੇ ਨੇ ਤੇ ਉਹ ਸੋਸ਼ਲ ਮੀਡੀਆ ਤੇ ਪਾਉਣਗੇ। ਅਗਰ sukhbir badal ਮਨਪ੍ਰੀਤ ਇਆਲੀ ਨੂੰ ਕੋਈ ਡਾਇਰੈਕਸ਼ਨ ਨਹੀਂ ਦਿੰਦੇ ਤੇ ਫਿਰ ਵਿਧਾਨ ਸਭਾ ਸੈਸ਼ਨ ਦੇ ਵਿੱਚ sukhbir singh badal ਧੜੇ ਦੀ ਭੂਮਿਕਾ ਕੀ ਰਹੇਗੀ? ਕੀ ਬੀਬੀ ਗਨੀਵ ਕੌਰ ਦੇ ਜ਼ਰੀਏ ਹੀ ਉਹ ਆਪਣਾ ਪੱਖ ਭੇਜਣ ਦੀ ਗੱਲ ਕਰਨਗੇ? ਪਰ ਜਦੋਂ ਉਹਨਾਂ ਦੇ ਲੀਡਰ, ਵਿਧਾਇਕ ਵਿਧਾਇਕ ਦਲ ਦੇ ਲੀਡਰ ਮਨਪ੍ਰੀਤ ਇਆਲੀ ਬੋਲਣਗੇ ਤੇ ਫਿਰ ਸਾਰੇ punjab ਦੀ ਨਜ਼ਰ ਰਹੇਗੀ। ਔਰ ਕੱਲ ਇੱਕ ਤਰੀਕੇ ਨਾਲ ਮਨਪ੍ਰੀਤ ਇਆਲੀ shiromani akali dal ਦਾ ਪੱਖ ਬਤੌਰ ਵਿਧਾਇਕ ਦਲ ਦੇ ਆਗੂ ਵਿਧਾਨ ਸਭਾ 'ਚ ਰੱਖਣਗੇ। ਹੁਣ ਮਨਪ੍ਰੀਤ ਇਆਲੀ ਨੇ ਕੱਲ ਵੀ ਇੱਕ ਵੀਡੀਓ ਜਾਰੀ ਕੀਤੀ, ਉਹ ਕਹਿੰਦੇ ਹੁਣ bhagwant mann ਨੂੰ ਖੁੱਲਾ ਸੱਦਾ ਦੇਣ ਦੀ ਲੋੜ ਹੈ। ਔਰ ਜਿਸ ਤਰ੍ਹਾਂ ਦੇ ਇਲਜ਼ਾਮ sukhbir singh badal ਦਾ ਧੜਾ ਲਾਉਂਦਾ ਰਿਹਾ ਕਿ ਮਨਪ੍ਰੀਤ ਇਆਲੀ ਹੋ ਗਏ ਜਾਂ ਪੰਜ ਮੈਂਬਰੀ ਕਮੇਟੀ ਦੇ ਕਈ ਮੈਂਬਰ ਹੋ ਗਏ, ਇਹਨਾਂ ਦਾ ਸਬੰਧ, ਇਹਨਾਂ ਦੇ ਪਿੱਛੇ ਤਾਕਤਾਂ ਨੇ। ਉਹ ਤਾਂ ਇੱਥੋਂ ਤੱਕ ਕਹਿੰਦੇ ਸੀ ਨਾ ਵੀ ਤਖਤ ਸਾਹਿਬਾਨਾਂ ਤੇ ਸੈਂਟਰ ਦਾ ਕਬਜ਼ਾ ਹੋ ਗਿਆ, ਤੇ ਉਹ ਇਹਨਾਂ ਨੂੰ ਵੀ ਕਹਿੰਦੇ ਸੀ ਕਿ ਇਹ ਕਿਤੇ ਨਾ ਕਿਤੇ akali dal ਦੀ ਕਈ ਲੀਡਰਸ਼ਿਪ ਨੇ ਕਿਹਾ ਕਿ ਇਹਨਾਂ ਦੇ ਪਿੱਛੇ ਬੀਜੇਪੀ ਬੋਲਦੀ ਹੈ।
ਹੁਣ ਕੱਲ ਮਨਪ੍ਰੀਤ ਇਆਲੀ punjab ਦੀ ਵਿਧਾਨ ਸਭਾ ਦੇ ਵਿੱਚ ਇਹ ਗੱਲ ਸਾਫ਼ ਕਰਨਗੇ। ਇੱਕ ਤਰ੍ਹਾਂ ਨਾਲ ਮਨਪ੍ਰੀਤ ਇਆਲੀ ਕੱਲ ਸਿਆਸੀ ਪੋਤੜੇ ਫਰੋਲਣਗੇ। ਹੁਣ ਮਨਪ੍ਰੀਤ ਇਆਲੀ ਨੇ, ਮੈਨੂੰ ਇਹ ਲੱਗਦਾ ਹੈ ਕਿ ਦੇਖੋ, ਮਨਪ੍ਰੀਤ ਇਆਲੀ ਬਾਰੇ ਵੀ ਇਹ ਮੰਨਿਆ ਜਾਂਦਾ ਹੈ ਕਿ ਉਹ ਸੱਚ ਤੇ ਖੜਦੇ ਨੇ, ਤੇ ਜੇ ਮਨਪ੍ਰੀਤ ਇਆਲੀ ਵਿਧਾਨ ਸਭਾ 'ਚ ਸੱਚ ਤੇ ਖੜ ਗਿਆ, ਫਿਰ ਮਨਪ੍ਰੀਤ ਇਆਲੀ ਵੀ ਭੇਦ ਖੋਲੂਗਾ, ਉਹ ਕਾਂਗਰਸ ਦੇ ਭੇਦ ਵੀ ਖੋਲੂਗਾ ਕਿ ਕਿਵੇਂ ਕਾਂਗਰਸ ਦੇ ਸਮਿਆਂ 'ਚ ਪਾਣੀ ਲੁੱਟਿਆ ਗਿਆ। ਉੱਨੀ ਸੌ ਅਠੱਤਰ 'ਚ ਐਸ ਵਾਈ ਐਲ ਦੀ ਨੀਂਹ ਰੱਖੀ ਗਈ, ਨਹੀਂ ਐਸ ਵਾਈ ਐਲ ਦਾ ਅਪਰੂਵਲ ਦਿੱਤੀ ਗਈ ਉੱਨੀ ਸੌ ਅਠੱਤਰ 'ਚ, ਉਦੋਂ ਤਾਂ akali dal ਦੀ ਸਰਕਾਰ ਸੀ। ਫਿਰ ਇਕਿਆਸੀ 'ਚ ਬੀਬੀ ਇੰਦਰਾ ਗਾਂਧੀ ਜਦੋਂ ਆਖਰੀ ਵਾਰ ਵੱਡੇ ਪੱਧਰ ਤੇ punjab ਦੇ ਪਾਣੀਆਂ ਦੀ ਵੰਡ ਕੀਤੀ ਗਈ, ਔਰ ਫਿਰ ਬਿਆਸੀ 'ਚ ਜਦੋਂ ਟੱਕ ਲੱਗਿਆ ਐਸ ਵਾਈ ਐਲ ਦਾ। ਦੇਖੋ, ਅਗਰ punjab ਦੇ ਹੱਕ ਬਿਨਾਂ ਮਾਰੇ ਕੇਂਦਰ ਸਰਕਾਰ ਨੇ ਪਾਣੀਆਂ ਦੇ ਸਮਝੌਤੇ ਕੀਤੇ ਹੁੰਦੇ, ਰਿਪੇਰੀਅਨ ਸਿਧਾਂਤਾਂ ਮੁਤਾਬਕ punjab ਨੂੰ ਪਾਣੀਆਂ ਦਾ ਮੁਕੰਮਲ ਹੱਕ ਦਿੱਤਾ ਹੁੰਦਾ, ਸੰਦੀਪ ਜੀ, ਫੇਰ punjab ਨੇ ਐਸ ਵਾਈ ਐਲ ਤੇ ਇਨਕਾਰ ਨਹੀਂ ਸੀ ਕਰਨਾ। ਅੱਜ ਐਸ ਵਾਈ ਐਲ ਨਹਿਰ ਵਗਦੀ ਹੋਣੀ ਸੀ। ਫਿਰ ਅਸਲ 'ਚ ਕੀ ਹੈ, ਜਦੋਂ punjab ਦੇ ਹੱਕਾਂ ਤੇ ਡਾਕਾ ਪੈ ਗਿਆ ਨਾ, ਜਿਵੇਂ ਕੱਲ ਪਰਸੋਂ ਦੇ bhagwant mann ਅੜੇ ਬੈਠੇ ਨੇ ਵੀ ਤੁਸੀਂ ਪਿਆਰ ਨਾਲ ਵੱਧ ਪਾਣੀ ਚਾਹੀਦਾ ਲੈ ਲਓ, ਪਰ ਇਸ ਤਰ੍ਹਾਂ ਦੀਆਂ ਧਮਕੀਆਂ ਨਹੀਂ ਚੱਲਣਗੀਆਂ ਜਿਹੜੇ ਹਰਿਆਣੇ ਦੇ ਕਈ ਲੀਡਰ ਦੇ ਰਹੇ ਨੇ ਵੀ ਜੇ ਤੁਸੀਂ ਪਾਣੀ ਨਾ ਛੱਡੇ ਤੇ ਅਸੀਂ ਦਿੱਲੀ ਵਾਲੇ ਰਾਹ ਬੰਦ ਕਰ ਦਿਆਂਗੇ। ਸੋ ਦਿੱਲੀ ਵਾਲੇ ਰਾਹ ਮੁਲਕ ਲਈ punjab ਨੇ ਬਣਾਏ ਆ, haryana ਤਾਂ ਬਾਅਦ ਚੋਂ ਨਿਕਲਿਆ, ਇਹ punjab ਚੋਂ ਨਿਕਲਿਆ। ਬੇਸਿਕਲੀ haryana ਵੀ punjab ਹੀ ਸੀ। ਸੋ ਜਿਹੜੇ ਦਿੱਲੀ ਨੂੰ ਰਾਹ ਆਜ਼ਾਦੀ ਵਾਲੇ ਬਣੇ ਨੇ, ਉਹ ਚ ਸ਼ਹੀਦ ਭਗਤ ਸਿੰਘ, ਕਰਤਾਰ ਸਿੰਘ ਸਰਾਭਾ, ਸਾਡੇ ਅਬਦੁਲ ਹਮੀਦ ਵਰਗੇ ਬੜੇ ਫੌਜੀ ਵੀ ਸ਼ਹੀਦ ਹੋਏ।
ਇੱਥੇ ਤੁਸੀਂ ਤੁਸੀਂ ਜਿੱਥੇ ਗੱਲ ਕੀਤੀ ਵੀ haryana punjab ਚੋਂ ਨਿਕਲਿਆ, ਉਥੇ himachal ਵੀ punjab ਦਾ ਹਿੱਸਾ ਸੀਗਾ। ਮੈਂ ਇੱਥੇ ਇੱਕ ਸਵਾਲ ਤੁਹਾਨੂੰ ਹੋਰ ਜੋੜ ਦਿਆਂ।
ਕਿਸ ਕਿਸੇ ਵੇਲੇ ਸੰਦੀਪ ਜੀ, ਕਿਸੇ ਵੇਲੇ ਰਾਜਧਾਨੀ ਹੁੰਦੀ ਸੀ, ਗਰਮੀਆਂ 'ਚ ਗਰਮੀਆਂ 'ਚ ਸ਼ਿਮਲਾ ਤੇ ਫਿਰ ਜੰਮੂ, ਕਿਤੇ ਕਿਤੇ ਸ਼ਿਮਲਾ ਕਿਤੇ ਜੰਮੂ। ਮੈਨੂੰ ਲੱਗਦਾ ਇਹ ਗਰਮੀ ਸਰਦੀ ਦੇ ਹਿਸਾਬ ਨਾਲ ਵੰਡ ਲੈਂਦੇ ਸੀਗੇ ਰਾਜਧਾਨੀਆਂ।
ਬਿਲਕੁਲ ਤੁਸੀਂ ਦਰੁਸਤ ਕਹਿ ਰਹੇ ਹੋ। ਮੈਂ ਇਹਦੇ ਨਾਲ ਹੀ ਡੱਲਾ ਸਾਹਿਬ ਤੁਹਾਨੂੰ ਇਹ ਵੀ ਸਵਾਲ ਪੁੱਛਣਾ ਚਾਹੁੰਦਾ, ਇੱਥੇ ਵੀ ਤੁਹਾਡੀ ਟਿੱਪਣੀ ਚਾਹੁੰਦਾ ਬਈ ਜਦੋਂ punjab ਤੇ haryana ਇਸ ਵੇਲੇ ਪਾਣੀਆਂ ਦੇ ਪਿੱਛੇ ਗਹਿਮਾ ਗਹਿਮੀ ਦੇ ਵਿੱਚ ਆ, ਇਸੇ ਦੌਰਾਨ ਜਿਹੜੇ himachal ਦੇ ਮੁੱਖ ਮੰਤਰੀ ਆ ਸੁਖਵਿੰਦਰ ਸਿੰਘ ਸੁੱਖੂ, ਉਹ ਵੀ ਇੱਕ ਬਿਆਨ ਦਿੰਦੇ ਆ, ਸ਼ਨੀਵਾਰ ਦੀ ਗੱਲ ਆ, ਉਹ ਇਹ ਗੱਲ ਕਹਿੰਦੇ ਆ ਵੀ ਦਰਅਸਲ ਪਾਣੀ ਤਾਂ himachal ਦਾ, ਇਹਦੇ ਬਦਲੇ ਕਹਿੰਦੇ ਬਿਜਲੀ ਦੇ ਉੱਤੇ ਸਾਨੂੰ ਰਾਇਲਟੀ ਮਿਲਦੀ ਆ ਜਿਹੜੀ ਮਿਲਦੀ ਆ ਸਾਢੇ ਸੱਤ ਪਰਸੈਂਟ, ਕਹਿੰਦੇ ਘੱਟੋ ਘੱਟ ਉਹੀ ਵਧਾ ਦਿਓ, ਉਹੀ ਬਾਰਾਂ ਪਰਸੈਂਟ ਕਰ ਦਿਓ। ਮਤਲਬ ਕਿ ਜਿੱਥੇ ਪਹਿਲਾਂ punjab ਤੇ haryana ਦੀ ਟਸਲ ਚੱਲ ਰਹੀ ਸੀ, ਉੱਥੇ ਹੁਣ himachal ਦੀ ਐਂਟਰੀ ਵੀ ਹੋ ਗਈ। ਡੱਲਾ ਸਾਹਿਬ,
ਦੇਖੋ, ਆਪਾਂ ਦੋ ਗੱਲਾਂ ਸਮਝੀਏ ਸੰਦੀਪ ਜੀ। ਜਿਹੜਾ punjab ਦਾ ਕਿਸਾਨ ਹੈ ਨਾ, ਉਹ ਝੋਨਾ ਬੀਜਦਾ ਹੈ। Punjab ਦੇ ਕਿਸਾਨ ਦਾ ਦੁੱਖ ਕੀ ਹੈ? ਉਹ ਕਹਿੰਦੇ ਸਾਨੂੰ ਸਾਡੇ ਝੋਨੇ ਦਾ ਮੁਕੰਮਲ ਮੁੱਲ ਨਹੀਂ ਮਿਲਦਾ। ਹੁਣ ਜਿਹੜਾ haryana ਹੈ, ਜਿਹੜਾ himachal ਹੈ, himachal ਵੀ ਰਿਪੇਰੀਅਨ ਸਟੇਟ ਹੈ ਜਿਵੇਂ punjab ਹੈ। ਪਾਣੀ ਆਉਂਦਾ ਹੈ ਉੱਪਰੋਂ ਹਿਮਾਲਿਆ ਤੋਂ। ਸਾਡੀ ਖੁਸ਼ਕਿਸਮਤੀ ਹੈ ਕਿ ਅਸੀਂ ਹਿਮਾਲਿਆ ਦੇ ਪੈਰਾਂ 'ਚ ਬੈਠੇ ਹਾਂ। ਜੰਮੂ ਕਸ਼ਮੀਰ ਤੋਂ ਪਾਣੀ ਵਗਦਾ ਵਗਦਾ ਪਹਾੜਾਂ 'ਚ himachal 'ਚ ਆ ਜਾਂਦਾ ਹੈ, himachal ਤੋਂ ਵਗਦਾ ਵਗਦਾ punjab ਆ ਜਾਂਦਾ ਹੈ, punjab ਤੋਂ ਵਗਦਾ ਵਗਦਾ ਪਾਣੀ ਅੱਗੇ ਪਾਕਿਸਤਾਨ ਨੂੰ ਵੀ ਨਿਕਲ ਜਾਂਦਾ ਹੈ। ਹੁਣ ਇਹਦੇ 'ਚ ਦੋ ਗੱਲਾਂ ਨੇ ਤਕਨੀਕੀ ਤੌਰ ਤੇ। ਜੰਮੂ ਕਸ਼ਮੀਰ ਦਾ ਵੀ ਹੱਕ ਹੈ, himachal ਦਾ ਵੀ ਹੱਕ ਹੈ, punjab ਦਾ ਵੀ ਹੱਕ ਹੈ। ਜਿਹੜਾ ਰਿਪੇਰੀਅਨ ਲਾ ਹੈ ਉਹ ਕੀ ਕਹਿੰਦਾ ਹੈ? ਕੁਦਰਤੀ ਚੀਜ਼ ਜਿੱਥੋਂ ਲੰਘ ਰਹੀ ਹੈ ਉਸ ਸੂਬੇ ਦੀ ਹੈ। ਹੁਣ ਜੇ himachal ਨੂੰ, ਪਹਿਲੀ ਗੱਲ, ਜੇ ਜੰਮੂ ਕਸ਼ਮੀਰ ਸਾਰਾ ਪਾਣੀ ਰੋਕਣਾ ਚਾਹਵੇ, ਚਲੋ ਇਹ ਸੰਧੀਆਂ ਇਦਾਂ ਦੀਆਂ ਹੋ ਜਾਂਦੀਆਂ ਵੀ ਤੁਸੀਂ ਪਾਣੀ ਰੋਕ ਨਹੀਂ ਸਕਦੇ, ਪਾਣੀਆਂ ਦੀ ਵੰਡ ਕਰ ਲਈ ਜਾਂਦੀ ਹੈ। ਪਰ ਜੰਮੂ ਕਸ਼ਮੀਰ ਉਹ ਵੀ ਹੱਕਦਾਰ ਹੈ ਪਾਣੀ ਦਾ, himachal ਵੀ ਹੱਕਦਾਰ ਹੈ ਔਰ punjab ਵੀ ਹੱਕਦਾਰ ਹੈ। ਹੁਣ ਜਿਹੜਾ himachal ਦੀ ਗੱਲ ਹੈ, ਅਗਰ himachal ਨੂੰ ਲੱਗਦਾ ਹੈ ਕਿ ਰਾਇਲਟੀ ਵੱਧ ਚਾਹੀਦੀ ਹੈ, ਉਸ ਗੱਲ ਨੂੰ ਵੀ ਸੁਣਿਆ ਜਾਣਾ ਚਾਹੀਦਾ ਹੈ। ਅਸੀਂ ਅੱਖਾਂ ਬੰਦ ਕਰਕੇ ਕਹਿ ਦਈਏ ਵੀ ਨਹੀਂ, himachal ਦਾ ਵੀ ਹੱਕ ਹੈ ਕਿਉਂਕਿ himachal ਤੋਂ ਵੀ ਪਾਣੀ ਆ ਰਿਹਾ। ਸੋ ਮੈਂ ਬਾਰ-ਬਾਰ ਕਹਿਣਾ ਕਿ ਇਹ ਸਮਝੌਤੇ ਬਹੁਤ ਪੁਰਾਣੇ ਹੋ ਗਏ। ਸਾਡੀ ਕੇਂਦਰ ਸਰਕਾਰ ਨੂੰ ਚਾਹੀਦਾ ਹੈ ਕਿ ਇੱਕ ਨਵਾਂ ਵਾਟਰ ਟ੍ਰਿਬਿਊਨਲ ਬਣੇ, ਪਾਣੀਆਂ ਦਾ ਇੱਕ ਨਵਾਂ ਟ੍ਰਿਬਿਊਨਲ ਟ੍ਰਿਬਿਊਨਲ ਬਣੇ ਜਿਹੜਾ ਜੰਮੂ ਕਸ਼ਮੀਰ ਤੋਂ ਲੈ ਕੇ punjab, himachal ਤੱਕ ਮੌਜੂਦਾ ਸਮੇਂ 'ਚ ਪਾਣੀਆਂ ਦੀ ਸਥਿਤੀ ਦੇਖੇ ਔਰ ਪਾਣੀਆਂ ਦੀ ਵੰਡ 'ਚ ਜਿਹੜਾ punjab ਨਾਲ ਧੱਕਾ ਹੋਇਆ ਉਹਨੂੰ ਦੂਰ ਕਰੇ। ਹੁਣ punjab ਨਾਲ ਸੰਦੀਪ ਜੀ ਵੱਧ ਧੱਕਾ ਹੈ। ਤੁਸੀਂ ਕਈ ਵਾਰੀ ਵੇਖਿਆ ਹੋਣਾ ਜਦੋਂ himachal 'ਚ ਹੜ੍ਹ ਆਉਂਦੇ ਨੇ ਤੇ ਤੁਸੀਂ himachal ਦੀਆਂ ਨਦੀਆਂ 'ਚ ਕਾਰਾਂ ਵਗਦੀਆਂ ਦੇਖੀਆਂ ਹੋਣੀਆਂ, ਤੁਸੀਂ ਵੇਖੀਆਂ ਨੇ ਨਾ। ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਹੈ himachal ਦੇ ਵਿੱਚ ਪਾਣੀ ਐਡੀ ਤੇਜ਼ੀ ਨਾਲ ਵਗਦਾ ਹੈ ਉੱਤੋਂ ਪਹਾੜਾਂ ਤੋਂ ਕਿ ਨਦੀਆਂ ਨੁਦੀਆਂ ਖੜੀਆਂ ਹੋਣ ਸਭ ਰੁੜ ਜਾਂਦੇ ਨੇ, ਮਕਾਨ ਵੀ ਪਾਣੀ 'ਚ ਡਿੱਗ ਜਾਂਦੇ ਨੇ ਕਈ ਵਾਰੀ। ਸੋ ਉਹ ਹੜ੍ਹਾਂ ਦਾ ਨੁਕਸਾਨ himachal ਨੂੰ ਵੀ ਹੁੰਦਾ ਹੈ ਤੇ ਜਦੋਂ ਐਡੀ ਤੇਜ਼ੀ ਨਾਲ ਵਗਦਾ ਪਾਣੀ punjab 'ਚ ਆਉਂਦਾ ਨਾ ਜੀ, ਤੇ ਨੁਕਸਾਨ punjab ਦਾ ਵੀ ਬਹੁਤ ਹੁੰਦਾ। ਸੋ ਜਦੋਂ ਪਾਣੀਆਂ ਦੀ ਵੰਡ ਹੋਈ ਉਦੋਂ ਨੁਕਸਾਨ ਦੀ ਭਰਪਾਈ ਦੀਆਂ ਮੱਦਾਂ ਨਹੀਂ ਬਣੀਆਂ ਕਿ ਹੜ੍ਹਾਂ ਦੇ ਨਾਲ ਜਿਹੜੇ ਨੁਕਸਾਨ ਹੋਣਗੇ ਉਹਨਾਂ ਦਾ ਜ਼ਿੰਮੇਦਾਰ ਕੌਣ ਹੈ। ਮੈਨੂੰ ਇਹ ਲੱਗਦਾ ਜਦੋਂ ਬੀਬੀ ਇੰਦਰਾ ਗਾਂਧੀ ਨੇ ਪਾਣੀ ਤਾਂ ਵੰਡ ਲਿਆ ਵੀ ਪਾਣੀ ਰਾਜਸਥਾਨ ਤੱਕ ਭੇਜ ਦਿਓ ਜੀ, ਪਾਣੀ ਦਿੱਲੀ ਤੱਕ ਭੇਜ ਦਿਓ ਜੀ, ਤੇ ਜਿਹੜੀ ਹੜ੍ਹਾਂ ਦੀ ਮਾਰ punjab ਝੱਲ ਰਿਹਾ ਉਹਦਾ ਮੁਆਵਜ਼ਾ ਕੇਂਦਰ ਨਹੀਂ ਦਿੰਦਾ। ਕਦੀ ਮਾੜਾ ਮੋਟਾ ਚਾਰ ਪੈਸੇ ਦੇ ਦੇਣ ਦੇ ਦੇਣ, ਉਹ ਸੂਬੇ ਦਿੰਦੇ ਨੇ, ਅਸੀਂ ਆਪ ਝੱਲਦੇ ਹਾਂ। ਸੋ ਇਸ ਕਰਕੇ himachal ਦਾ ਜਿਹੜਾ ਘਾਟਾ ਹੈ ਉਹ ਵੀ ਵਿਚਾਰਿਆ ਜਾਣਾ ਚਾਹੀਦਾ ਹੈ, punjab ਦਾ ਘਾਟਾ ਉਹ ਵੀ ਵਿਚਾਰਿਆ ਜਾਣਾ ਚਾਹੀਦਾ ਹੈ ਔਰ ਕਾਨੂੰਨ ਬਣਨਾ ਚਾਹੀਦਾ ਹੈ ਕਿ ਹੜ੍ਹਾਂ ਕਰਕੇ ਜਿੰਨਾ ਨੁਕਸਾਨ ਹੋਊਗਾ punjab ਦਾ ਉਹਦੀ ਪੂਰਤੀ ਕੇਂਦਰ ਸਰਕਾਰ ਕਰਿਆ ਕਰੇਗੀ ਸੌ ਫੀਸਦੀ, ਕਿਉਂਕਿ ਪਾਣੀਆਂ ਦੇ ਵਿੱਚ ਇਹ ਪਾਣੀਆਂ ਦੀ ਵੰਡ ਦੇ ਅਧਿਕਾਰ ਕੇਂਦਰ ਸਰਕਾਰ ਨੇ ਰੱਖੇ ਆਪਣੇ ਕੋਲੇ।
ਅੱਜ ਵੀ ਪ੍ਰਧਾਨ ਮੰਤਰੀ ਸਾਹਿਬ ਕੋਲੇ ਵਿਸ਼ੇਸ਼ ਤਾਕਤਾਂ ਨੇ ਪਾਣੀਆਂ ਦੇ ਮਸਲੇ ਨਿਬੇੜਨ ਦੇ ਲਈ। ਚਲੋ, ਗੱਲਾਂ ਕੋਰਟ ਕਚਹਿਰੀਆਂ ਤੱਕ ਵੀ ਜਾਂਦੀਆਂ ਨੇ, ਬਹੁਤ ਗੱਲਾਂ ਹੁੰਦੀਆਂ ਨੇ।
ਅੱਛਾ ਡੱਲਾ ਸਾਹਿਬ, ਇਹਦੇ ਅੱਛਾ, ਸੈਸ਼ਨ ਦੇ ਨਾਲ ਨਾਲ ਇਹ ਵੀ ਮੈਨੂੰ ਦੱਸਿਓ ਵੀ ਉਹ ਜਿਹੜਾ ਸਿਆਸੀ ਦ੍ਰਿਸ਼ ਦੇਖਣ ਨੂੰ ਮਿਲ ਰਿਹਾ ਪਿਛਲੇ ਦੋ ਤਿੰਨ ਦਿਨਾਂ ਤੋਂ, ਪਾਰਟੀਆਂ ਉਹੀ ਆਗੂ ਵੱਖੋ ਵੱਖਰੇ ਆ ਤੇ ਆਹਮੋ ਸਾਹਮਣੇ ਨੇ, ਇਹਦਾ ਮਾੜਾ ਜਿਹਾ ਜਰਾ ਤਸਵੀਰ ਸਾਫ਼ ਕਰਿਓ।
ਮੈਂ ਸੈਸ਼ਨ ਦੀ ਗੱਲ ਮਾੜੀ ਜਿਹੀ ਕਰਦੇ ਹਾਂ ਦੋ। ਦੇਖੋ, ਆਮ ਆਦਮੀ ਪਾਰਟੀ ਨੇ ਸੈਸ਼ਨ 'ਚ ਇਹ ਇਹ ਪੇਸ਼ ਕਰਨ ਦੀ ਕੋਸ਼ਿਸ਼ ਕਰਨੀ ਹੈ ਕਿ ਕੈਪਟਨ ਅਮਰਿੰਦਰ ਸਿੰਘ ਤੋਂ ਬਾਅਦ ਪਾਣੀਆਂ ਦੇ ਰਾਖੇ ਅਸੀਂ ਹਾਂ। ਕੈਪਟਨ ਅਮਰਿੰਦਰ ਝੂਠਾ ਪਾਣੀਆਂ ਦਾ ਰਾਖਾ ਸੀ, ਅਸੀਂ ਅਸਲੀ ਹਾਂ। ਭਗਵੰਤ ਮਾਨ ਨੇ ਪਾਣੀਆਂ ਦਾ ਮੁੱਦਾ ਉਭਾਰਿਆ, ਇਹ ਚੰਗੀ ਗੱਲ ਹੈ। ਇਹਦੇ ਬਹਾਨੇ ਘੱਟੋ ਘੱਟ ਅਗਰ ਫਾਲਤੂ ਪਾਣੀ himachal ਨੂੰ ਜਾ ਰਿਹਾ ਸੀ, ਉਹਦਾ ਹਿਸਾਬ ਕਿਤਾਬ ਵਿਧਾਨ ਸਭਾ 'ਚ ਹੋਣਾ ਚਾਹੀਦਾ ਹੈ। ਮੈਨੂੰ ਲੱਗਦਾ ਪਿਛਲੇ ਸਮਿਆਂ 'ਚ himachal ਨੂੰ ਕਿੰਨਾ, ਹਰਿਆਣੇ ਨੂੰ ਕਿੰਨਾ ਪਾਣੀ ਫਾਲਤੂ ਗਿਆ, ਅਗਰ ਭਗਵੰਤ ਮਾਨ ਇਹ ਅੰਕੜੇ ਲਿਆਉਣ, ਇਹ ਵੀ ਬੜੀ ਚੰਗੀ ਗੱਲ ਹੈ। ਦੂਸਰਾ ਨੰਬਰ, ਕਾਂਗਰਸ ਆਪਣਾ ਪੱਖ ਰੱਖੇਗੀ, ਪਰ ਕਾਂਗਰਸ ਕੀ ਪੱਖ ਰੱਖੇਗੀ? ਕਾਂਗਰਸ ਦੇ ਵੇਲੇ ਤਾਂ ਪੰਜਾਬ ਦੇ ਪਾਣੀ ਵੰਡੇ ਗਏ। ਜਿਹੜੀਆਂ ਗੱਲਾਂ ਹੁੰਦੀਆਂ ਨੇ ਕਿ ਜਦੋਂ ਇਹ ਪਾਣੀਆਂ ਦੀਆਂ ਵੰਡ ਹੋਈਆਂ, ਪਾਣੀ ਦੀ ਵੰਡ ਹੋਈ, ਧਾਰਾ ਅਠੱਤਰ ਦਾ ਰੌਲਾ ਬੜਾ। ਕੀ ਭਗਵੰਤ ਮਾਨ ਵਿਧਾਨ ਸਭਾ ਦੇ ਵਿੱਚ ਧਾਰਾ ਅਠੱਤਰ ਤੇ ਸਰਕਾਰ ਸਾਨੂੰ ਬੜੀ ਮਜ਼ਬੂਤੀ ਨਾਲ ਆਪਣਾ ਪੱਖ ਰੱਖਦੀ ਦਿਖੇਗੀ? ਕੀ ਇਹ ਮੰਗ ਸਰਬਸੰਮਤੀ ਦੇ ਨਾਲ ਇਸ ਵਿਧਾਨ ਸਭਾ 'ਚ ਹੋਏਗੀ ਕਿ ਨਵੇਂ ਸਿਰਿਆਂ ਤੋਂ ਪੰਜਾਬ ਦੇ ਪਾਣੀਆਂ ਦਾ ਪੁਨਰ ਵਿਚਾਰ ਕੀਤਾ ਜਾਵੇ ਔਰ ਪਾਣੀਆਂ ਦੀ ਮੌਜੂਦਾ ਸਥਿਤੀ ਮੁਤਾਬਕ ਵੰਡ ਨਵੇਂ ਸਿਰੇ ਤੋਂ ਕੀਤੀ ਜਾਵੇ? ਕੀ ਇਹਦੇ ਬਾਰੇ ਕੋਈ ਮਤਾ ਪਾਸ ਕੀਤਾ ਜਾਵੇਗਾ? ਦੇਖੋ, ਕੋਸ਼ਿਸ਼ ਇਹ ਹੋਣੀ ਹੈ ਆਮ ਆਦਮੀ ਪਾਰਟੀ ਦੀ ਕਿ ਪਾਣੀਆਂ ਦੇ ਅਸੀਂ ਰਾਖੇ ਹਾਂ ਤੇ ਦੂਸਰਿਆਂ ਨੇ ਪਾਣੀ ਨਹੀਂ ਸਾਂਭੇ। ਮਨਪ੍ਰੀਤ ਇਆਲੀ ਆਪਣਾ ਪੱਖ ਰੱਖਣਗੇ ਕਿ ਪਿਛਲੇ akali dal ਦੇ ਸਮੇਂ ਜਿਹੜਾ ਕੁਝ ਕੀਤਾ ਜਾ ਸਕਦਾ ਸੀ ਉਹ ਨਹੀਂ ਕੀਤਾ ਗਿਆ, ਔਰ ਜਿਹੜੇ shiromani akali dal ਨੇ ਪਾਣੀ ਸਾਂਭਣ ਦੇ ਮਾਮਲੇ 'ਚ ਚੰਗੇ ਕੰਮ ਕੀਤੇ, ਭਾਵੇਂ ਪਾਣੀਆਂ ਦੇ ਹੱਕ 'ਚ ਮੋਰਚੇ ਲਾਏ, ਉਹਦਾ ਵੀ ਜ਼ਿਕਰ ਮਨਪ੍ਰੀਤ ਇਆਲੀ ਕਰਨਗੇ। ਔਰ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਲੀਡਰਸ਼ਿਪ ਹੈ, ਉਹਨਾਂ ਦੇ ਦੋ ਐਮਐਲਏ ਨੇ, ਉਹ ਆਉਣਗੇ, ਮੈਨੂੰ ਲੱਗਦਾ ਉਹ ਆਉਣਗੇ। ਅਗਰ ਬੀਜੇਪੀ ਦੇ ਐਮਐਲਏ ਨਹੀਂ ਆਉਂਦੇ ਤੇ ਲੋਕਾਂ ਦੇ ਵਿੱਚ ਇਹ ਗੱਲ ਚਲੀ ਜਾਏਗੀ ਕਿ ਉਹ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੇ ਹੱਕ 'ਚ ਨਹੀਂ। ਉਂਝ ਪੰਜਾਬ ਦੀ ਬੀਜੇਪੀ ਦੀ ਲੀਡਰਸ਼ਿਪ ਪੰਜਾਬ ਨਾਲ ਖੜ ਗਈ ਆ ਕੇ, ਔਰ ਦਿੱਲੀ ਔਰ ਔਰ ਤੁਸੀਂ ਦੇਖੋ, ਇਹ ਬੜੀ ਵਿਚਿੱਤਰ ਸਥਿਤੀ ਹੈ। ਪਾਣੀਆਂ ਦੇ ਮਾਮਲੇ ਤੇ ਜਿਹੜੀ ਹਰਿਆਣੇ ਦੀ ਕਾਂਗਰਸ ਦੀ ਲੀਡਰਸ਼ਿਪ ਆ, ਉਹ ਹਰਿਆਣੇ ਨਾਲ ਖੜੀ ਹੈ, ਜਿਹੜੀ ਪੰਜਾਬ ਦੀ ਲੀਡਰਸ਼ਿਪ ਹੈ, ਭਾਵੇਂ ਬੀਜੇਪੀ ਦੀ ਹੈ, ਉਹ ਪੰਜਾਬ ਨਾਲ ਖੜੀ ਹੈ। ਔਰ ਕਾਨੂੰਨ ਦੇ ਮੁਤਾਬਕ ਪਾਣੀਆਂ ਦੀ ਵੰਡ ਹੋਣੀ ਚਾਹੀਦੀ ਹੈ। ਔਰ ਜਿਹੜਾ ਕੱਲ ਨਵੇਂ ਸਿਰੇ ਤੋਂ ਮੀਟਿੰਗ ਹੋਈ ਸੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ, ਉਹਦੇ ਵਿੱਚ ਪੰਜਾਬ ਨਹੀਂ ਗਿਆ। ਜਦੋਂ ਤੱਕ ਆਪਾਂ ਇਹ ਪ੍ਰੋਗਰਾਮ ਕਰ ਰਹੇ ਹਾਂ, ਪੰਜਾਬ ਦਾ ਪਾਣੀ ਹਾਲੇ ਤੱਕ ਹਰਿਆਣੇ ਨੂੰ ਨਹੀਂ ਗਿਆ ਸੀ।
ਔਰ ਸਾਡੇ ਤਿੰਨ ਚਾਰ ਅਫਸਰ ਨੇ ਸੰਦੀਪ ਜੀ, ਉਹਨਾਂ ਨੇ ਵੀ ਬੜੀ ਵੱਡੀ ਭੂਮਿਕਾ ਇਹਦੇ ਵਿੱਚ ਨਿਭਾਈ ਹੈ। ਉਹਨਾਂ ਨੇ ਵੀ punjab ਦਾ ਪਾਣੀ ਹੈ ਜਿਹੜਾ ਉਹ ਬਾਹਰ ਨਹੀਂ ਜਾਣ ਦਿੱਤਾ। ਇਹ ਜਿਹੜੇ ਤਿੰਨ ਚਾਰ ਅਫਸਰ ਨੇ, ਮੈਂ ਤੁਹਾਨੂੰ ਇਹਨਾਂ ਦੇ ਨਾਮ ਵੀ ਦੱਸਦਾ, ਇਹਨਾਂ ਦੀ ਕਾਫੀ ਸ਼ਲਾਘਾ ਕੀਤੀ ਜਾ ਰਹੀ ਹੈ ਇਹ ਸਾਰੇ ਅਫਸਰਾਂ ਦੀ ਕਿ ਇਹਨਾਂ ਨੇ punjab ਦਾ ਪਾਣੀ ਸਾਂਭਿਆ। ਇੱਕ ਤਾਂ ਕ੍ਰਿਸ਼ਨ ਕੁਮਾਰ ਨੇ ਸੰਦੀਪ ਜੀ, ਆਪਣੇ ਖਰਲ ਸਾਹਿਬ, ਕ੍ਰਿਸ਼ਨ ਕੁਮਾਰ ਨੇ ਜਿਹੜੇ, ਦੇਖੋ ਕ੍ਰਿਸ਼ਨ ਕੁਮਾਰ ਦਾ ਜਿਹੜਾ ਆਪਣਾ ਗ੍ਰਹਿ ਇਲਾਕਾ ਹੈ ਉਹ haryana ਹੈ, ਪਰ punjab ਉਹਨਾਂ ਦੀ ਕਰਮ ਭੂਮੀ ਹੈ ਤੇ ਕ੍ਰਿਸ਼ਨ ਕੁਮਾਰ punjab ਲਈ ਸਟੈਂਡ ਲੈ ਗਏ।
ਉਹ ਤੇ ਆਪਣੇ ਪ੍ਰਿੰਸੀਪਲ ਸੈਕਟਰੀ ਇਰੀਗੇਸ਼ਨ ਹੋ ਗਏ ਨਾ ਜੀ।
ਕਹਿੰਦੇ ਜਦੋਂ ਮੀਟਿੰਗ ਚੱਲਦੀ ਸੀ ਅੱਧੇ ਘੰਟੇ 'ਚ ਕੰਮ ਨਿਬੜਨ ਵਾਲਾ ਸੀ, ਇਹਨਾਂ ਨੇ ਸਾਢੇ ਪੰਜ ਘੰਟੇ ਉੱਥੇ ਮਿਹਨਤ ਕੀਤੀ ਵੀ ਨਹੀਂ, ਪਾਣੀ ਹਰਿਆਣੇ ਦਾ ਨਹੀਂ ਬਣਦਾ। ਤੇ ਜਦੋਂ ਜਿਹੜੇ ਚੇਅਰਮੈਨ ਨੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ, ਉਹ ਕਹਿੰਦੇ ਵੀ ਤੁਸੀਂ ਆਪਣੇ ਇਤਰਾਜ਼ ਭੇਜ ਦਿਓ, ਅਸੀਂ ਤੁਹਾਨੂੰ ਈਮੇਲ ਕਰ ਦਿੰਦੇ ਹਾਂ। ਇਹਨਾਂ ਨੇ ਤਿੰਨ ਵਰਕੇ ਇਤਰਾਜ਼ ਦੇ ਲਿਖਤੇ ਉੱਥੇ ਹੀ ਦਿੱਤਾ ਇਤਰਾਜ਼ ਲਿਖ ਕੇ। ਫਿਰ ਦੂਸਰੇ ਨੇ ਜਿਹੜੇ ਡਾਇਰੈਕਟਰ ਨੇ ਆਕਾਸ਼ਦੀਪ singh, ਉਹਨਾਂ ਨੂੰ ਕਿਹਾ ਗਿਆ, ਜਿਹੜੇ ਨਵੇਂ ਡਾਇਰੈਕਟਰ ਆਏ ਵਾਟਰ ਰੈਗੂਲੇਸ਼ਨ ਦੇ ਸੰਜੀਵ ਕੁਮਾਰ, ਸੰਜੀਵ ਕੁਮਾਰ ਕਹਿੰਦੇ ਵੀ ਤੁਸੀਂ ਪਾਣੀ ਛੱਡੋ, ਉਹਨਾਂ ਨੇ ਹੁਕਮ ਦਿੱਤੇ। ਆਕਾਸ਼ਦੀਪ singh ਉਹਨਾਂ ਨੇ ਇਨਕਾਰ ਕਰਤਾ ਸਪਸ਼ਟ, ਕਹਿੰਦੇ ਮੈਂ ਪਾਣੀ ਨਹੀਂ ਛੱਡ ਸਕਦਾ ਜਦੋਂ ਤੱਕ ਮੈਨੂੰ ਹੁਕਮ ਨਹੀਂ ਆਉਂਦੇ। ਇਹਨਾਂ ਨੂੰ ਰਾਤੋਂ ਰਾਤ ਬਦਲ ਦਿੱਤਾ ਗਿਆ ਸੀ, ਇਹ ਪਤਾ ਲੱਗਿਆ ਆਕਾਸ਼ਦੀਪ singh ਉਹਨਾਂ ਨੂੰ ਬਦਲ ਦਿੱਤਾ ਗਿਆ ਸੀ ਔਰ ਬਾਅਦ ਦੇ ਵਿੱਚ ਤੈਨਾਤੀ ਕੀਤੀ ਗਈ ਅਫਸਰ ਬਦਲ ਕੇ। ਔਰ ਕਹਿੰਦੇ ਚਰਨਜੀਤ singh ਨੇ ਜਿਹੜੇ ਮੁੱਖ ਇੰਜੀਨੀਅਰ, ਉਹਨਾਂ ਨੂੰ ਵੀ ਹੁਕਮ ਲਾਏ ਸੀ ਸੰਜੀਵ ਕੁਮਾਰ ਉਹਨਾਂ ਨੇ। ਤੇ ਜਿਹੜੇ ਮੁੱਖ ਇੰਜੀਨੀਅਰ ਨੇ ਚਰਨਜੀਤ singh, ਚਰਨਜੀਤ singh ਉਹਨਾਂ ਨੇ ਕਿਹਾ ਕਿ ਸੰਜੀਵ ਕੁਮਾਰ ਜੀ, ਜਿਹੜੀ ਤੁਹਾਡੀ ਜੁਆਇਨਿੰਗ ਹੈ ਉਹ ਹਜੇ ਪੂਰੇ ਨਿਯਮਾਂ ਤਹਿਤ ਨਹੀਂ ਹੋਈ। ਇੱਕ ਤਰੀਕੇ ਨਾਲ ਸੰਜੀਵ ਕੁਮਾਰ ਦੀ ਜੁਆਇਨਿੰਗ ਦੀ ਪ੍ਰਕਿਰਿਆ ਤੇ ਉਹਨਾਂ ਨੇ ਸਵਾਲ ਖੜੇ ਕਰਤੇ ਔਰ ਇਨਕਾਰ ਕਰਤਾ ਵੀ ਮੈਂ ਪਾਣੀ ਨਹੀਂ ਛੱਡ ਸਕਦਾ ਜਦ ਤੱਕ punjab ਸਰਕਾਰ ਦਾ ਹੁਕਮ ਨਹੀਂ ਆਉਂਦਾ। ਆਕਾਸ਼ਦੀਪ singh, ਚਰਨਜੀਤ singh ਔਰ ਅਸ਼ਵਨੀ ਸਹੋਤਾ ਇਹ punjab ਸਰਕਾਰ ਦੇ ਡੈਪੂਟੇਸ਼ਨ ਤੇ ਉੱਥੇ ਅਧਿਕਾਰੀ ਨੇ। ਫਿਰ ਜਿਹੜੇ ਐਕਸੀਅਨ ਨੇ ਅਸ਼ਵਨੀ ਸਹੋਤਾ, ਉਹਨਾਂ ਨੂੰ ਕਿਹਾ ਗਿਆ, ਅਸ਼ਵਨੀ ਸਹੋਤਾ ਨੇ ਵੀ ਸਾਫ਼ ਤੌਰ ਤੇ ਇਨਕਾਰ ਕਰਤਾ। ਸੋ ਇਹ ਜਿਹੜੇ ਚਾਰੇ ਅਫਸਰ ਨੇ ਇਹ ਵੀ punjab ਦੇ ਨਾਇਕ ਬਣ ਕੇ ਉੱਭਰ ਰਹੇ ਨੇ। ਸੋਸ਼ਲ ਮੀਡੀਆ ਤੇ ਲੋਕ ਇਹਨਾਂ ਦੀ ਬੜੀ ਤਾਰੀਫ ਕਰ ਰਹੇ ਨੇ ਕਿ ਇਹਨਾਂ ਨੇ punjab ਦਾ ਪਾਣੀ ਨਹੀਂ ਜਾਣ ਦਿੱਤਾ। ਸੋ ਇਹ ਇਹਨਾਂ ਦੀ ਡਿਊਟੀ ਵੀ ਸੀ, ਇਹਨਾਂ ਨੇ ਆਪਣੀ ਡਿਊਟੀ ਨਿਭਾਈ। ਸੋ ਜਿਹੜੇ ਚੰਗੇ ਅਫਸਰ ਨੇ ਉਹਨਾਂ ਦਾ ਉਹਨਾਂ ਨੂੰ ਸਲੂਟ ਕਰਨਾ ਵੀ ਬਣਦਾ ਇਸ ਮੌਕੇ ਤੇ। ਬਾਕੀ ਸੰਦੀਪ ਜੀ, ਹਰਿਆਣੇ ਨਾਲ ਆਪਣੀ ਦੁਸ਼ਮਣੀ ਨਹੀਂ, ਇਹ ਪਾਣੀ ਦੀ ਕਾਨੂੰਨੀ ਵੰਡ ਦਾ ਰੌਲਾ ਹੈ, ਇਹ ਕਾਨੂੰਨੀ ਵੰਡ ਦਾ ਅਸਲ ਮਸਲਾ ਹੈ, ਇਹ ਕੋਈ ਧੱਕਾ ਨਹੀਂ ਹਰਿਆਣੇ ਨਾਲ। ਇਸ ਕਰਕੇ ਕਈ ਤਰ੍ਹਾਂ ਦੇ ਸੁਝਾਅ ਆਏ ਨੇ। ਵਿਧਾਨ ਸਭਾ ਸੈਸ਼ਨ 'ਚ ਇਹ ਵੀ ਗੱਲ ਵਿਚਾਰੀ ਜਾਊਗੀ ਵੀ ਜੇ ਆਪਾਂ ਹਰਿਆਣੇ ਨੂੰ ਉਧਾਰਾ ਪਾਣੀ ਦੇ ਦਈਏ ਤੇ ਜਦੋਂ ਹਰਿਆਣੇ ਕੋਲੇ ਵਾਧੂ ਹੋਵੇ ਉਹ ਸਾਨੂੰ ਮੋੜ ਦੇ, ਇਹ ਵੀ ਹੋ ਸਕਦਾ ਹੈ। ਔਰ ਜਿਹੜੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਮੀਟਿੰਗ ਸੀ ਉਹਦੇ ਵਿੱਚ punjab ਦੀ ਸਰਕਾਰ ਨੇ ਤਕਨੀਕੀ ਕਾਰਨ ਦੱਸ ਕੇ ਆਪਣੇ ਅਧਿਕਾਰੀ ਨਹੀਂ ਭੇਜੇ।
ਜੀ ਡੱਲਾ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ। ਅਸੀਂ ਉਹਨਾਂ ਦਾ ਪੱਖ ਵੀ ਇਸ ਪ੍ਰੋਗਰਾਮ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ ਜੀ।